ਉਹਨਾਂ ਦੇ ਨਾਲ ਹੋਰ ਸਿੱਖ ਜਥੇਬੰਦੀਆਂ ਉਹਨਾਂ ਦੇ ਪਿੰਡ ਵੱਲ ਰਵਾਨਾ ਹੋ ਚੁੱਕੇ ਨੇ। ਦੇਖਦੇ ਹਾਂ ਕੀ ਹੁੰਦਾ। ਕਰੋ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ। ਇੱਧਰ ਵੀ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਆ ਗਏ ਕਿਹੜੇ ਚ ਕਹਿੰਦੇ ਪ੍ਰਵਾਸੀਆਂ ਨੂੰ ਅਸੀਂ ਹੁਣ ਆਹਮੋ ਸਾਹਮਣੇ ਵੱਢਾਂਗੇ। ਸਿੱਖ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਤਸਵੀਰਾਂ ਤੁਹਾਡੇ ਕੋਲ। ਹੁਣ ਮੈਂ ਪ੍ਰੇਮ ਨਗਰ ਪਹੁੰਚਿਆ ਹਾਂ ਤੇ ਮੋਟਰਸਾਈਕਲ ਲਾਉਂਦੇ ਆ ਹੁਣ ਕਰ। ਇੱਧਰ ਦੇਖੋ, ਭਾਰੀ ਪੁਲਿਸ ਬਲ ਤਾਇਨਾਤ, ਇੱਥੋਂ ਦੇ ਰਹਿਣ ਵਾਲੇ ਨੇ ਉਹ। ਬਾਈ ਜੀ, ਮਾੜਾ ਜਿਹਾ ਤੇਰਾ ਭਲਾ ਵਿੱਚੇ ਲਾਈਵ। ਡੀਐਸਪੀ ਸਾਹਿਬ ਵੱਲੋਂ ਭਗਤ ਸਿੰਘ ਦੁਆਬੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਪ੍ਰਵਾਸੀਆਂ ਨੂੰ ਹੁਣ ਅਸੀਂ ਆਹਮੋ ਸਾਹਮਣੇ ਦੇਖਾਂਗੇ ਤੇ ਇਹਨਾਂ ਦੇ ਨਾਲ ਅਸੀਂ ਨਿਬੜਾਂਗੇ। ਹੁਣ ਸਿੱਖ ਜਥੇਬੰਦੀਆਂ ਨੂੰ ਮਾੜੇ ਯਾਰ। ਡੀਐਸਪੀ ਸਾਹਿਬ ਵੱਲੋਂ ਕਵਰ ਕੀਤਾ ਗਿਆ ਭਗਤ ਸਿੰਘ ਦੁਆਬੀ ਤੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਪਿੱਛੇ ਵੀ ਪਹੁੰਚ ਚੁੱਕੀਆਂ ਨੇ। ਤੁਹਾਨੂੰ ਬੋਲੀ ਦਾ ਕਿਵੇਂ ਹੈ?
ਕੱਲ ਇਹ ਮੁੰਡੇ ਕਹਿੰਦੇ ਕੱਲ ਦੁਪਹਿਰੇ ਫੜੇ ਆ, ਫੜ ਕੇ ਫੇਰ ਛੱਡ। ਮੁੰਡੇ ਕਹਿ ਰਹੇ ਫੜੇ ਆ, ਫੜ ਕੇ ਫੇਰ ਛੱਡ।
ਇਹ ਤੁਸੀਂ ਕੋ ਆਪ, ਮੈਂ ਤਾਂ ਕਹਿ ਰਿਹਾ ਵੀ ਆ ਜਾਓ ਦੇਖ ਲਓ। ਉਹ ਤੁਸੀਂ ਦੇਖਦੇ ਹੈ ਨਹੀਂ, ਉਹ ਕਹਿੰਦੇ ਇੱਥੇ ਲੈ ਕੇ ਨਹੀਂ ਆਣਾ।
ਦਿਖਾਓ ਭਈਏ, ਦਿਖਾਓ ਕਿਹੜੇ ਨੇ,
ਚੱਲੋ ਚੱਲੋ, ਕਿੰਨੇ ਜਾਣਾ ਹੈ?
ਕਿੱਥੇ ਨੇ ਭਈਏ? ਤੁਸੀਂ ਸਾਨੂੰ ਵੀਡੀਓ ਕਾਲ ਕਰਕੇ ਦਿਖਾਓ। ਦੇਖੋ, ਜਿਹੜੀਆਂ ਤੁਸੀਂ ਫੋਟੋ ਦਿਖਾ ਰਹੇ ਹੋ, ਭਈਏ ਨਹੀਂ ਹੈਗੇ।
ਤੁਸੀਂ ਆਓ ਚੱਲੀਏ, ਮੇਰੇ ਨਾਲ ਚੱਲੋ।
ਵੀਡੀਓ ਕਾਲ ਕਰ ਲਓ ਨਾ ਤੁਸੀਂ।
ਉਹ ਸ਼੍ਰੀਮਾਨ ਜੀ, ਆਓ ਚੱਲੀਏ।
ਤੇ ਜੀ ਕਿੱਧਰ ਆ?
ਸਾਨੂੰ ਤਾਂ ਸਿਰਫ ਤੁਹਾਡਾ ਧਿਆਨ ਤਾਂ ਵੀ ਅਸੀਂ ਧਰਨਾ ਲਾਣਾ ਹੈ।
ਨਹੀਂ, ਧਰਨਾ ਸਾਡਾ ਧਿਆਨ ਨਹੀਂ ਹੈਗਾ, ਸਾਡਾ ਧਿਆਨ ਉਹ ਬੰਦੇ ਜਿਹੜੇ ਪੰਜਾਬ 'ਚ ਖੜ ਕੇ ਸਾਨੂੰ ਗਾਲਾਂ ਕੱਢਦੇ ਆ।
ਆ ਜਾਓ, ਧਰਨਾ ਲਾ ਲਓ, ਆਓ ਫਿਰ ਮੈਂ ਦਿਖਾਨਾ ਹੈ। ਉਹ ਗੁਰੂ ਜੀ, ਮੈਂ ਵੀ ਤਾਂ ਪੰਜਾਬੀ ਹੈ।
ਉਹ ਯਾਰ, ਇੱਕ ਮਿੰਟ ਰੁਕ ਜਾ। ਹੁਣ ਕੀ ਕਹਿੰਦੇ ਸਰ?
ਤੁਸੀਂ ਬੰਦੇ ਕਹਿੰਦੇ ਆਓ, ਮੈਂ ਬੰਦੇ ਦਿਖਾ ਦਿੰਦਾ।
ਦਿਖਾ ਲਓ, ਚਲੋ ਆ ਜਾਓ।
ਆਹ ਬੰਦੇ
ਇੱਥੇ ਤੁਰ ਕੇ ਹੋ ਚਲੀਏ ਆਪਾਂ। ਇਹ ਪੰਜ ਜਣੇ, ਉਹ ਮੌਕਾ ਉਦੋਂ ਸੀ ਪੰਜਾਂ ਜਣਿਆਂ ਦਾ, ਹੁਣ ਨਹੀਂ। ਠੀਕ ਆ ਜੀ, ਆਜੋ ਇੱਥੇ ਚੱਲਦੇ ਆਪਾਂ ਤੁਰ ਕੇ ਇੱਥੇ ਦਿਖਾ ਦੇ। ਠੀਕ ਹੈ ਨਾ?
ਕਿੰਨੀ ਦੂਰ ਹੈਗੇ ਆ? ਕਿੰਨੀ ਦੂਰ ਹੈਗੇ?
ਅੱਧਾ ਕਿਲੋਮੀਟਰ ਹੈ।
ਕੱਲ ਇਹ ਮੁੰਡੇ ਕਹਿੰਦੇ ਕੱਲ ਦੁਪਹਿਰੇ ਫੜੇ ਆ, ਫੜ ਕੇ ਫੇਰ ਛੱਡਦੇ। ਮੁੰਡੇ ਕਹਿ ਰਹੇ ਫੜੇ ਆ, ਫੜ ਕੇ ਫੇਰ ਛੱਡਦੇ।
ਮੇਰੇ ਕੋਲ ਜਦੋਂ ਮੈਟਰ ਆਇਆ, ਅਸੀਂ ਫੜ ਲਏ ਸਵੇਰ ਦੇ, ਪਰਚਾ ਦੇ ਦਿੱਤਾ, ਪਰਚਾ ਲਿਖ ਰਿਹਾ ਹੈ।
ਬੰਦੇ ਉਹੀ ਨੇ ਵੀਡੀਓ ਵਾਲੇ, ਜਿਹੜਾ ਉਹ ਮੁੰਡੀਆਂ ਵਾਲਾ ਕਹਿ ਰਹੇ ਬੱਕਰੀਆਂ
ਪਰਚਾ ਕਿਹੜੀ ਧਾਰਾ ਲਾਈ ਕੇ ਦਿਖਾਓ ਜੀ ਪਰਚਾ।
FIR ਦੀ ਸਰ ਕਾਪੀ ਤਾਂ ਦੇ ਦਿਓ।
ਕਾਪੀ ਦਿਖਾਓ।
ਤੁਸੀਂ ਇੱਕ ਬੰਦਾ ਮੈਨੂੰ ਦਿਓ, FIR ਦਰਜ ਹੋ ਰਹੀ ਹੈ।
ਆ
ਨਾਲ ਦੀ ਨਾਲ
ਦਰਜ ਹੋ ਲੱਗ ਗਿਆ ਸਰ।
ਆ ਦੇਤਾ ਤੁਹਾਨੂੰ FIR ਦੀ ਕਾਪੀ ਤੁਹਾਨੂੰ ਦੇ ਦਿਓ।
ਯਾਰ, FIR ਨੂੰ ਟਾਈਮ ਨਹੀਂ ਲੱਗਦਾ।
ਮੇਰੀ ਗੱਲ ਸੁਣੋ, ਰਾਤ ਦਾ ਦੱਸਿਆ ਵਾ, ਰਾਤ ਦਾ।
ਉਹ ਇੱਕ ਮਿੰਟ ਰੁਕ ਜਾ।
ਸ਼੍ਰੀਮਾਨ ਜੀ, ਜਿਹੜਾ ਰਾਤ ਦੀ ਗੱਲ ਸੀ, ਮੈਂ ਹੁਣ ਦੀ ਗੱਲ ਕਰ ਰਿਹਾ।
ਨਹੀਂ, ਤੁਸੀਂ ਰਾਤ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਪਰਚਾ ਦਰਜ ਹੋ ਰਿਹਾ ਹੈ, ਬੰਦੇ ਫੜ ਲਏ,
ਬੰਦੇ ਫਿਰ ਉਹਨਾਂ ਤੇ ਕਾਰਵਾਈ ਤਾਂ ਤੁਸੀਂ ਹੁਣ ਤੱਕ ਕਰ ਦੇਣੀ ਚਾਹੀਦੀ ਸੀਗੀ।
ਕਰ ਰਹੇ ਹੁਣ ਜੇ
ਹੁਣ ਕਰ ਰਹੇ ਤੁਸੀਂ ਕਾਰਵਾਈ?
ਸਰ, ਕੋਈ ਗੱਲ ਨੀ ਸਰ, ਨੌਜਵਾਨ ਆ ਤੁਸੀਂ ਨਾ FIR ਦੀ ਕਾਪੀ ਇਹਨਾਂ ਨੂੰ, ਚੇਅਰਮੈਨ ਸਾਹਿਬ ਸਾਡੇ ਨਾਲ ਦੇ ਦਿਓ, ਆਪਾਂ ਕਰ ਲੈਂਦੇ।
ਤੁਸੀਂ ਨਾ ਇੱਕ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ
ਜਿੱਦਾਂ ਤੁਸੀਂ ਕਹੋ ਆਪਾਂ ਤੁਹਾਡੇ ਨਾਲ ਸਹਿਮਤ ਹਾਂ ਜੀ,
ਹੋਣਾ ਰੋਡ ਪਰ ਯਾਰ,
ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਠੀਕ ਹੈ ਨਾ?
ਇੱਕ ਬੰਦਾ ਸਾਨੂੰ ਦੇ ਦਿਓ, FIR ਜਿਹੜਾ ਬੰਦਾ SHO ਲਿਖਾ ਰਿਹਾ ਹੈ, ਕੋਲ ਬਿਠਾ ਦਿਓ।
ਹੋਣਾ ਰੋਡ ਪਰ ਨੂੰ ਹੋਣਾ ਖੜ ਜਾਓ।
ਜਦੋਂ FIR ਲਿਖ ਕੇ ਹੋ ਜੂਗੀ ਉਦੋਂ।
ਇਨਸੀਡੈਂਟ ਹੋਇਆ ਸੀਗਾ ਤੇ ਇਸ ਵੇਲੇ ਜਿਹੜੇ
ਚਲੋ।
ਸਾਡੇ ਪੰਜਾਬੀ
ਅਸੀਂ ਵੀ ਤਾਂ ਪੰਜਾਬ ਸਾਨੂੰ ਵੀ ਤਾਂ ਗਾਲਾਂ ਹੀ ਕੱਢੀਆਂ, ਫਿਰ ਆਪਾਂ ਲਾਈਨ ਆਰਡਰ ਥੋੜਾ ਖਰਾਬ ਕਰਦੇ ਹਾਂ।
ਸਰ, ਇੱਥੇ ਇੱਥੇ ਬੁਲਾ ਲਓ ਜੀ, ਇੱਥੇ ਕੱਟ ਦੋ, ਇੱਥੇ ਧਾਰਾ ਸਾਡੇ ਸਾਹਮਣੇ ਕਰ ਦੋ।
ਨਹੀਂ, ਪਲੀਜ਼।
ਨਹੀਂ, ਤੁਸੀਂ ਬੰਦੇ ਨਹੀਂ, FIR ਇੱਥੇ ਕਰ ਦੋ ਸਾਰੇ ਪਬਲਿਕ ਦੇ ਵਿੱਚ। ਨਹੀਂ ਨਹੀਂ, ਸਾਡੇ ਸਾਹਮਣੇ ਕਰ ਨਹੀਂ ਨਹੀਂ,
ਇਹ ਕੋਈ ਮੰਗ ਹੈਗੀ ਹੈ? ਕੋਈ ਮੰਗ ਹੈਗੀ FIR? ਸੜਕ ਤੇ ਕੱਟੋ, ਸੜਕ ਤੇ ਅੱਜ ਤੱਕ FIR ਕੱਟ ਦੇਖੀ ਹੈ?
ਕਿਹੜੀ ਦੋ ਕਿੱਥੇ ਗਏ?
ਇਹ ਜਥੇਦਾਰ ਸਾਹਿਬ ਚੱਲਦੇ ਨੇ। ਹਾਂ, ਚਲੋ ਚਲੋ, ਪੰਜ
ਚਲੋ, ਪੰਜ
ਤੂੰ ਯਾਰ ਬੰਦੇ ਤਿੰਨ ਹੋਰ ਲੈ ਲੈ, 10 ਤਿੰਨ ਬੰਦੇ ਦੋ ਹੋਰ ਲੈ ਲੈ।
ਬੰਦੇ ਵੈਰੀਫਾਈ ਕਰੀਏ ਨਾ, ਬੰਦੇ ਉਹ ਹੈਗੇ ਕਿ ਨਹੀਂ, ਬੰਦੇ ਤਾਂ ਵੈਰੀਫਾਈ ਕਰੀਏ।
ਸਰਪੰਚ ਆ ਸਰਪੰਚ ਲੈ ਜਾਓ।
ਸਰਪੰਚ ਸਾਹਿਬ ਆਓ, ਸਰਪੰਚ ਸਾਹਿਬ।
ਉਹ ਮੁੰਡੇ ਵੈਰੀਫਾਈ ਕਰਕੇ ਆਉਂਦੇ ਮੈਂ ਇੱਥੇ ਰੁਕ ਜਾਓ।
ਯਾਰ ਆਪਾਂ ਪੰਜ ਬੰਦੇ ਜਿਹੜੇ ਆ ਨਾ, ਵੀਡੀਓ
ਯਾਰ, ਇੱਕ ਬੰਦਾ ਸਾਡਾ ਲੈ ਕੇ ਆਓ ਸਰਪੰਚ ਨੂੰ।
ਹਾਂ, ਪੰਜ ਬੰਦੇ।
ਪੰਜ ਬੰਦੇ ਚਲੋ।
ਉਹ ਨਹੀਂ, ਮੈਂ ਤੁਸੀਂ ਵੀ ਰੁਕੋ।
ਇੱਕ ਆਹ ਮੁੰਡਾ ਵੈਰੀਫਾਈ ਕਰੂਗਾ ਜੀ, ਸਰਪੰਚ।
ਤੁਸੀਂ ਵੈਰੀਫਾਈ ਕਰ ਲਓ ਜਾ ਕੇ, ਅਸੀਂ ਇੱਥੇ ਹੀ ਹਾਂ। ਠੀਕ ਆ, ਪੰਜ ਬੰਦੇ ਲੈ ਜਾਓ ਜੀ, ਪੰਜ ਬੰਦੇ ਵੈਰੀਫਾਈ
ਚਲੋ ਜਾਓ ਨਾ, ਜਾਓ।
ਉਹ ਬਾਈ, ਮੈਨੂੰ ਪੰਜ ਬੰਦੇ ਦਿਓ, ਆ ਫੌਜ ਦਿਓ ਮੈਨੂੰ, ਫੌਜ ਦਿਓ ਮੈਨੂੰ, ਫੌਜ, ਫੌਜ
ਕਰ ਲਓ, ਬਾਕੀ ਅਸੀਂ ਇੱਥੇ ਹੀ ਹਾਂ। ਬਸ ਚਲੋ, ਆ ਲਓ ਨਾਲ।
ਨਹੀਂ ਨਹੀਂ, ਇੱਕ ਹਾਂਜੀ,
ਅਕਾਲ, ਫੌਜ ਉਧਰ ਆਓ।
ਬੰਦੇ ਵੈਰੀਫਾਈ ਕਰ ਲੈ, ਬੰਦੇ ਵੈਰੀਫਾਈ ਕਰੋ ਨਾ, ਬੰਦੇ ਨਹੀਂ
ਬੰਦੇ ਵੈਰੀਫਾਈ ਕਰੋ ਨਾ, ਬੰਦੇ
ਦੇਖੋ ਜੀ ਭਾਜੀ, ਹੋਈ ਹੈ ਨਾ ਹੋਏ ਤਾਂ ਤੁਸੀਂ ਸਾਨੂੰ ਦੱਸ ਹੀ ਦੇਣਾ, ਫਿਰ ਆਪਾਂ ਜਾਵਾਂਗੇ।
ਭਾਜੀ। ਜੇ ਨਾ ਹੋਇਆ ਸੀ
ਥਾਣੇ
ਇਹ ਹੁਣ ਇਹਨਾਂ ਦੀ ਮੰਨ ਤਾਂ ਲਈਏ ਇੱਕ ਵਾਰੀ।
ਅੱਧੀ ਫੌਜ ਇੱਥੇ ਸਾਹਮਣੇ।
ਹਾਂ, ਮੈਂ ਨਾ ਗੱਲ ਖਤਮ। ਠੀਕ ਹੈ ਭਾਜੀ।
ਠੀਕ ਹੈ, ਬੰਦੇ ਵੈਰੀਫਾਈ ਕਰਾਂਗੇ, ਬੰਦੇ ਉਹ ਹੈਗੇ ਕਿ ਨਹੀਂ ਹੈਗੇ।
ਨਾ ਨਾ, ਮੇਰੀ ਗੱਲ ਸੁਣੋ, ਆ ਦੋ ਮੁੰਡੇ ਲੈ ਲਓ ਪਿੰਡ ਦੇ, ਇਹਨਾਂ ਨੂੰ
ਤੂੰ ਇੱਥੇ ਸਾਂਭ। ਦੋ ਇਹ ਹੋ ਗਏ,
ਮੈਂ ਨਹੀਂ ਜਾਣਾ, ਮੈਂ ਇੱਥੇ ਰਹੂੰਗਾ ਇਹਦੇ ਨਾਲ।
ਇੱਥੇ ਰੁਕ ਤੂੰ ਜਾ,
ਜਥੇਦਾਰ ਮੇਰੇ ਕੋਲ ਆ।
ਤੂੰ ਜਾ।
ਤੂੰ ਜਾ, ਇਹਨਾਂ ਪਛਾਣ ਹੈ ਯਾਰ।
ਆ ਤਿੰਨ ਬੰਦੇ, ਜਿਹੜੇ ਬੰਦੇ ਨੂੰ ਪਛਾਣ ਹੱਥ ਖੜਾ ਕਰ ਦਿਓ, ਉਹ ਲੈ ਜਾਓ
ਉਹ ਇੱਥੇ ਦੋ ਜਣੇ
ਨਹੀਂ ਨਹੀਂ, ਸਿੰਘ ਰਹਿਣ ਦੇ ਇੱਥੇ, ਆ ਮੁੰਡੇ ਆ ਗਏ ਤਗੜੇ।
ਜਾ ਕੇ ਪਛਾਣ ਲਓ।
ਚਲੋ
ਭਾਜੀ, ਤੁਸੀਂ 5 ਵਜੇ ਆ ਲੈ ਜਾਓ ਜਨਾਬ।
ਜਾ, ਨਹੀਂ ਨਹੀਂ, ਆ ਤੂੰ ਜਾ,
ਹੋਰ ਕਿਹੜਾ ਬੰਦਾ?
ਆ ਲੈ ਲਓ, ਕਰੋ ਵੈਰੀਫਾਈ ਕਰਕੇ ਧਾਗੇ ਨਾਲ ਦੇਖ ਕੇ ਕਰਕੇ ਆਇਓ।
ਆਪਣੀ ਗੱਡੀ ਕੱਢੋ, ਕਿਹੜੀ ਆ?
ਨਾ ਨਾ,
ਆ ਗੱਡੀ ਨਾ ਪੁਲਿਸ ਦੀ ਗੱਡੀ ਨਹੀਂ ਆਓ ਤੁਸੀਂ।
ਉਹ ਜਾਣ ਦੇ, ਕੱਢੋ ਕੱਢੋ ਕੱਢੋ
ਜਾਣਦੇ ਯਾਰ, ਕਿਹੜੇ ਮਰੀਜ਼
ਕੱਢੋ, ਇੱਧਰ ਨੂੰ ਕੱਢੋ, ਹਟੋ ਹਟੋ,
ਚੜਾ ਦੋ, ਚੜਾ ਦੋ,
ਉਹ ਦੇਖਿਓ, ਸੱਟ ਨਾ ਲਵਾ ਲਿਓ ਭਰਾਵਾ। ਆ ਗੱਡੀ
ਉਧਰ ਗੱਡੀ
ਕੱਢੋ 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 ਕੱਢੋ, ਜਾਓ ਜਾਓ ਜਾਓ।
ਚਲੋ ਫੇਰ ਚਲੀਏ, ਕਿੱਥੇ ਜਾਣਾ?
ਮੈਨੂੰ ਪੰਜ ਬੰਦੇ ਦਿਓ।
ਬਾਬਾ ਜੀ, ਪੰਜ ਬੰਦੇ ਲਾਓ।
ਬੱਚਿਆਂ ਨੂੰ ਕਹਿ ਦੋ ਬਾਬਾ ਜੀ।
ਮੈਂ ਕਿਹਾ ਜੀ ਮੈਂ ਇੱਥੇ ਹੀ ਆ। ਆ ਜਾਓ ਯਾਰ ਪੰਜ ਬੰਦੇ, ਆ ਤੁਸੀਂ ਪੰਜ ਬੰਦੇ ਜਾਓ।
ਸਾਹਮਣੇ ਚਲੋ, ਕਿਹੜੇ ਕਿਹੜੇ ਆ?
ਕਿਹੜੇ ਆ? ਆ ਚਾਚਾ ਕਿੱਥੇ ਗਿਆ?
ਅਕਾਲ, ਕਿਹੜੀ ਫੌਜ ਮੇਰੇ ਨਾਲ ਜਾਣੀ ਆ? ਆ ਜਾਓ।
ਪੰਜ ਪੰਜ। ਚੱਲ ਬਾਈ, ਚੱਲ ਤੁਰ। ਜਾਓ ਯਾਰ ਪੰਜ ਬੰਦੇ ਪ੍ਰਸ਼ਾਸਨ ਦੀ ਗੱਡੀ 'ਚ ਜਾਓ।
ਸਰਪੰਚ ਕਿੱਥੇ ਆ?
ਆਇਆ ਨੇ ਆ ਖੜੋਤਾ ਯਾਰ ਸਰਪੰਚ ਆ ਉਹਦੇ।
ਤੁਸੀਂ ਜਾਓ।
ਚੱਲ ਵੀਰੇ। ਤਿੰਨ
ਮੈਂ ਨਾਲ ਜਾਣਾ, ਪੰਜ ਬੰਦੇ ਮੈਂ ਕਰਾਂ।
ਚਲੋ ਯਾਰ, ਤੂੰ ਹੋਰ ਬਾਕੀ ਇੱਧਰ। ਦਵਾਬੀ ਭਾਈ, ਉਹ ਇਹਨਾਂ ਨੂੰ ਪੰਜ ਸਾਡੇ ਪਿੰਡ ਦੇ ਨੂੰ ਪਛਾਣ ਆ ਪੂਰੀ, ਇਹਨਾਂ ਨੂੰ ਲੈ ਜਾਓ।
ਭਾਜੀ, ਪਿੰਡ ਦੇ ਤੁਸੀਂ?
ਹਾਂ, ਰਹਿਣ ਚਲੋ।
ਚਲੋ ਨਾਲ ਹੋ।
ਉਹ ਨਹੀਂ ਯਾਰ, ਉਹ ਨਹੀਂ।
ਹਾਂਜੀ, ਉਰੇ ਤੇ ਅੱਧਾ ਕਿਲੋਮੀਟਰ ਆ, ਗੱਡੀ ਉਹ ਲੈ ਲਈਏ।
ਅਰਸ਼ ਅਰਸ਼, ਆ ਜਾ ਵੀਰੇ।
ਪੈਸੇ ਨਹੀਂ ਚਲੀਏ।
ਆਣਗੇ ਆਪਣੀਆਂ ਗੱਡੀਆਂ ਤੇ, ਪ੍ਰਸ਼ਾਸਨ ਦੀਆਂ ਗੱਡੀਆਂ ਹੈਗੀਆਂ। ਲਿਆਓ ਪ੍ਰਸ਼ਾਸਨ ਨੂੰ, ਹੁਣ ਪ੍ਰਸ਼ਾਸਨ ਰਹਿ ਗਿਆ। ਡੀਐਸਪੀ ਸਾਹਿਬ ਨੂੰ ਕਹੋ ਲਿਆਓ ਗੱਡੀਆਂ ਤੁਹਾਡੀਆਂ।
ਆ ਬਸ।
ਮੇਰਾ ਜੇ ਮੌਕਾ ਬਣ ਗਿਆ, ਮੈਂ ਉਹਦਾ
ਸੋਚ ਕੇ ਉਹੀ ਚੱਲੇ ਆਂ, ਤਾਂ ਸਿੱਧੀ ਗੱਲ ਕਰਦੇ ਯਾਰ।
ਹੁਣ ਤੁਸੀਂ ਪਿੰਡ ਨੂੰ ਚੱਲੇ ਆ ਜੀ?
ਅਸੀਂ ਵੈਰੀਫਾਈ ਕਰਨ ਚੱਲੇ ਆ, ਜਿਹੜੇ ਕਹਿੰਦੇ ਬੰਦੇ ਫੜੇ ਆ, ਅਸੀਂ ਉਹ ਬੰਦੇ ਵੈਰੀਫਾਈ ਕਰਨੇ ਆ। ਠੀਕ ਹੈ ਜੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ, ਦੇਖੋ ਸਿੱਧੀ ਜੀ ਗੱਲ ਆ, ਉਹਨਾਂ ਨੇ ਲਾਅ ਐਂਡ ਆਰਡਰ ਅਸੀਂ ਨਹੀਂ ਖਰਾਬ ਕੀਤਾ। ਇਹ ਤਾਂ ਮੁੰਡੇ ਤਪੇ ਇਸ ਲਈ ਹੋਏ ਆ, ਉਹ ਗਾਲਾਂ ਦਿੰਦੇ ਨੇ ਹਨਾ। ਅਸੀਂ ਨਹੀਂ ਲਾਅ ਐਂਡ ਆਰਡਰ ਖਰਾਬ ਕੀਤਾ, ਅਸੀਂ ਤਾਂ ਕਹਿੰਦੇ ਪਰਚਾ ਕੱਟ ਲਿਆ, ਠੀਕ ਆ। ਮੈਂ ਤਾਂ ਇਹ ਕਹਿਣਾ, ਉਹਨਾਂ ਦੀ ਜਿਹੜੀ ਦਿਲੀ ਤਾਂਘ ਆ ਨਾ ਸਾਡੇ ਨਾਲ ਟੱਕਰਨ ਦੀ, ਸਾਡੇ ਵਿੱਚ ਵੱਜਣ ਦੀ, ਉਹਨਾਂ ਨੇ ਵੀਡੀਓ 'ਚ ਕਿਹਾ ਵੀ ਪੰਜਾਬੀ ਆਣ ਹਿੱਕ 'ਚ ਵੱਜਣ। ਮੈਂ ਕਹਿੰਦਾ ਮੈਂ ਲਿਖਤੀ ਦਿੰਨਾ, ਮੇਰਾ ਮਰੇ ਜ਼ਿੰਮੇਦਾਰ, ਮੈਂ ਐਫੀਡੇਵਿਟ ਦਿੰਨਾ, ਮੈਂ ਜ਼ਿੰਮੇਦਾਰ ਹਾਂ। ਉਹ ਜਿਹੜਾ ਕਹਿੰਦਾ ਸੀ ਸਾਡੇ ਵਿੱਚ ਵੱਜੋ, ਉਹਦੇ ਨਾਲ ਮੈਨੂੰ 5 ਮਿੰਟ ਦੇ ਦਿਓ, ਬਸ ਗੱਲ ਹੀ ਹੋਰ ਕੋਈ ਨਹੀਂ। 5 ਮਿੰਟ ਦੇ ਦਿਓ, ਰੋਜ਼ ਰੋਜ਼ ਦਾ ਕਲੇਸ਼ ਮੁਕਾਈਏ ਯਾਰ।
ਪੁਲਿਸ ਜੇ ਵਾਅਦਾ ਕਰ ਰਹੀ ਹੈ ਕਿ ਅਸੀਂ ਮਾਮਲਾ ਦਰਜ ਕਰਕੇ ਉਹਨਾਂ ਨਾਲ ਜਿਹੜੇ ਗ੍ਰਿਫਤਾਰੀ।
ਰੋਜ਼ ਗਾਲਾਂ ਦਿੰਦੇ ਨੇ, ਰੋਜ਼ ਗਾਲਾਂ ਦਿੰਦੇ ਨੇ। ਮਾਮਲਾ ਕਿਹੜੀਆਂ ਧਾਰਾਵਾਂ 'ਚ ਦਰਜ ਹੋਇਆ? ਦੰਗਾ ਭੜਕਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਆ, ਇੱਕ ਕਮਿਊਨਿਟੀ ਨੂੰ ਟਾਰਗੇਟ ਉਹਨਾਂ ਨੇ ਕੀਤਾ ਆ, IT act ਉਹਨਾਂ ਤੇ ਲੱਗਦਾ ਆ।
Singh Sahib, Singh ਸਾਹਿਬ, ਹੁਣ ਆਪਾਂ ਪੰਜ ਬੰਦੇ ਆਪਾਂ
ਦੇਖੋ, ਮੇਰੀ ਗੱਲ ਸੁਣੋ।
ਦੇਖੋ, ਮੇਰੇ ਪੰਜ ਬੰਦੇ ਹੋ ਗਏ ਨੇ, ਆਪਾਂ ਪਹਿਲਾਂ ਬੰਦੇ ਵੈਰੀਫਾਈ ਕਰੀਏ, ਠੀਕ ਹੈ ਜੀ।
ਥਾਣੇ ਚੱਲੇ। ਹਾਂਜੀ, ਹਾਂਜੀ,
ਉਹਨਾਂ ਤੇ ਧਾਰਾ ਕਿਹੜੀਆਂ ਲੱਗੀਆਂ? IT act ਉਹਨਾਂ ਤੇ ਬਣਦਾ,
ਹਾਂਜੀ।
ਆ ਬੈਠੋ ਬਈ, ਆ ਗੱਡੀ 'ਚ ਬੈਠੋ।
ਦੰਗਾ ਭੜਕਾਉਣ ਦੀ ਧਾਰਾ ਉਹਨਾਂ ਤੇ ਲੱਗਦੀ ਹੈ। ਕਿਹੜੀਆਂ ਧਾਰਾ ਲੱਗਦੀਆਂ?
ਆ ਪੰਜ ਬੰਦੇ ਸਾਹਿਬ ਨਾਲ ਬੈਠੋ ਤੇ ਵੈਰੀਫਾਈ ਕਰਕੇ ਆਓ ਤੁਸੀਂ।
ਚਲੋ ਚੱਲੀਏ ਆਪਾਂ।
ਮੈਂ ਕਿਹਾ ਮਸਲਾ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ, ਠੀਕ ਆ? ਤੇ ਆਪਾਂ ਸਾਰੇ ਹੁਕਮ ਪਾ ਕੇ ਪਹੁੰਚੇ ਆ ਆਪਣਾ ਪੰਜਾਬ ਦੀ ਮੈਚ। ਸਾਰੇ ਵੀਰਾਂ ਦਾ ਪਹਿਲਾਂ ਤਾਂ ਆਉਣ ਵਾਸਤੇ ਬਹੁਤ ਧੰਨਵਾਦ ਆ। ਤੁਸੀਂ ਪੰਜਾਬ ਦੀ ਮੈਚ ਪੁੱਜੇ ਆ। ਜੇ ਤੁਸੀਂ ਪੰਜਾਬ ਦੇ ਮੈਚ ਪੁੱਜੇ ਤਾਂ ਇਹ ਮਸਲਾ ਠੀਕ ਹੈ ਜੀ। ਪੰਜ ਮੁੰਡੇ ਸੀਗੇ, ਪੰਜ ਪ੍ਰਵਾਸੀ ਸੀਗੇ, ਛੇਵਾਂ ਸਰਪੰਚ ਪ੍ਰਵਾਸੀ ਪ੍ਰੇਮ ਨਗਰ ਦਾ। ਤਿੰਨ ਜਣੇ ਉਹਨਾਂ ਨੇ ਅਰੈਸਟ ਕਰ ਲਏ ਆ, ਚੌਥਾ ਸਰਪੰਚ ਅਰੈਸਟ ਕੀਤਾ ਵਾ। ਇੱਕ ਸਰਪੰਚ ਦਾ ਮੁੰਡਾ ਫਰਾਰ ਆ, ਇੱਕ ਮੁੰਡਾ ਹੋਰ। ਚਾਰ ਬੰਦਿਆਂ ਪਰ ਉਹਨੇ, ਛੇ ਬੰਦੇ ਤੇ ਉਹਨਾਂ ਨੇ ਪਰਚਾ ਕੱਟਤਾ, ਚਾਰ ਨੂੰ ਉਹਨਾਂ ਨੇ ਅਰੈਸਟ ਕਰ ਲਿਆ। ਠੀਕ ਹੈ ਜੀ। ਕਾਨੂੰਨ ਨੇ ਪੂਰਾ ਭਰੋਸਾ ਦਵਾਇਆ ਆਪਾਂ ਨੂੰ। ਜੇ ਕਹਿੰਦੇ ਕਿਸੇ ਨਾਲ ਕੋਈ ਕਾਰਵਾਈ ਕੀਤੀ, ਕੋਈ ਵੀ ਆਪਣੇ ਵੱਲੋਂ ਕੋਈ ਵੀ ਕਾਰਵਾਈ ਕਰ ਸਕਦੇ ਆ ਪੰਜਾਬ ਦੇ ਵਾਸਤੇ। ਠੀਕ ਹੈ ਜੀ। ਸਾਰੇ ਹੁਣ ਸਹਿਮਤ ਆ ਭਾਈ? ਇੱਕ ਵਾਰੀ ਗੱਜ ਕੇ ਬੋਲੋ ਵੀ ਆਪਾਂ ਸਹਿਮਤ ਆ। ਅੱਗੇ ਪੰਜਾਬ ਨਾਲ ਕੋਈ ਮਸਲਾ ਏਦਾਂ ਦਾ ਹੁੰਦਾ ਤੇ ਪਹਿਲੀ ਗੱਲ ਤਾਂ ਆਪਾਂ ਹੋਣ ਦੇਣਾ ਹੈ ਨਹੀਂ। ਜੇ ਹੁੰਦਾ ਆ, ਆਪਣਾ ਭਾਈਚਾਰਾ ਕਾਇਮ ਰੱਖੋ। ਆਪਾਂ ਸਰਕਾਰ ਨੂੰ ਵੀ ਮੰਗ ਕਰੀਏ, ਇਹਨਾਂ ਦੀਆਂ ਵੋਟਾਂ ਘਟਾਈਏ, ਠੀਕ ਹੈ ਜੀ। ਇਹਨਾਂ ਦਾ ਬਾਈਕਾਟ ਕਰੀਏ, ਇਹਨਾਂ ਨੂੰ ਨਾ ਜ਼ਮੀਨ ਵੇਚੀਏ ਆਪਣੀ। ਇਹ ਆਪੇ ਹੌਲੀ ਹੌਲੀ ਇੱਥੋਂ ਨਿਕਲ ਜਾਣਗੇ। ਆਪਾਂ ਪੰਜਾਬੀ ਆਪ ਆਪਣੇ ਕੰਮ ਸਮਝੀਏ, ਇਹਨਾਂ ਦੇ ਸਿਰ ਤੇ ਨਾ ਚੱਲੀਏ। ਇਹ ਸਿਰ।